ਰਵਨੀਤ ਬਿੱਟੂ ਇੱਕ ਬਿਆਨ ਦੇ ਕੇ ਗਏ ਨੇ ਕਿ
ਜਿਹੜੇ ਬੰਦਿਆਂ ਤੋਂ ਇੱਕ ਐਡਾ ਕੁ ਟਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ, ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾ, ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ? ਨਾਮੁਮਕਿਨ। ਸਿਰਫ ਉਹ ਗਿੱਦੜਬਾਹੇ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਇਹ ਡਰਾਮਾ ਹੈ ਉਹ ਕੀਤਾ ਗਿਆ।
ਜਦੋਂ ਬਣ ਗਈ ਉਦੋਂ ਉਦੋਂ ਬਾਅਦ ਪੁੱਛ ਲਿਓ ਫਿਰ ਉਹਨਾਂ ਨੂੰ ਹੋਰ ਕੀ ਕਰੀਏ। ਪੱਚੀ ਸੌ ਕਿਊਸਿਕ ਪਾਣੀ ਜਾਊਗਾ, ਇੱਕ ਸੌ ਉਣੰਜਾ ਕਿਲੋਮੀਟਰ ਲੰਬਾਈ ਹੈ, ਪੰਜ ਸੌ ਇੱਕੀ ਮੋਗੇ ਹੋਣਗੇ, ਸਾਢੇ ਬਾਰਾਂ ਫੁੱਟ ਡੂੰਘਾਈ ਹੈ, ਪੰਜਾਹ ਪੰਜਾਹ ਫੁੱਟ ਚੌੜੀ ਹੈ। ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇ ਪੱਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਜਾ ਕੇ ਖਤਮ ਹੋ ਜਾਊਗੀ। ਉਹਦਾ ਨਾਮ ਹੈ ਮਾਲਵਾ ਨਹਿਰ। ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫ੍ਰੀ ਨਹੀਂ ਹੋ ਸਕਦੀ, ਹੋਈ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਨੌਕਰੀ ਨਹੀਂ ਦੇ ਸਕਦੇ, ਤਰਤਾਲੀ ਹਜ਼ਾਰ ਦਿੱਤੀਆਂ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਕਿ ਐਂ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ਼ੇ ਕਿਵੇਂ ਬੰਦ ਕਰ ਦੋਗੇ, ਸਤਾਰਾਂ ਟੋਲ ਪਲਾਜ਼ੇ ਬੰਦ ਕਰ ਦਿੱਤੇ। ਇੱਕ ਆ ਜਿਹੜਾ ਇੱਥੇ ਆ ਆ ਹੁਣ ਕੀ ਇਹਦਾ ਨਾਮ, ਮਲੇਰਕੋਟਲਾ ਰੋਡ, ਮਲੇਰਕੋਟਲਾ ਤੇ ਅਮਰਗੜ੍ਹ ਦੇ ਵਿਚਾਲੇ ਪੰਜ ਤਰੀਕ ਨੂੰ ਉਹ ਬੰਦ ਹੋ ਰਿਹਾ। ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਐਕਸਟੈਂਸ਼ਨ ਦੇਣੀ। ਹਾਂ, ਉਹਨਾਂ ਦਾ ਬੋਲਣਾ ਕੰਮ ਹੈ, ਪਰ ਜਦੋਂ ਕੰਮ ਹੋ ਗਿਆ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ? ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ? ਮੋਗਿਆਂ ਦਾ ਦਰਦ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਅੱਧੇ ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ, ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ। ਸੋ ਸੋ ਅਸੀਂ ਸਾਡਾ ਪਾਣੀ ਹੈ, ਅਸੀਂ ਆਪਦੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ? ਦੋ ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ। ਇੱਧਰਲੇ ਪਾਸੇ ਮਾਲਵਾ ਨਹਿਰ ਹੋ ਜੂ, ਵਿਚਾਲੇ ਹੈਗੀ ਹੈ ਗੰਗ ਕਨਾਲ, ਇੰਦਰਾ ਗਾਂਧੀ ਕਨਾਲ ਵੀ ਕਹਿ ਦਿੰਦੇ ਆ, ਜਿਹੜੀ ਕਿ ਰਾਜਸਥਾਨ ਨੂੰ ਜਾਂਦੀ ਹੈ। ਉਹਦੇ 'ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਚੋਂ ਨਹੀਂ ਨਿਕਲ ਸਕਦਾ ਕੁਝ। ਪਰਲੇ ਪਾਸੇ ਫੇਰ ਆਪਣੀ ਹੈ ਸਰਹੰਦ ਫੀਡਰ ਕਹਿੰਦੇ, ਉਹ 'ਚ ਪੰਜ ਹਜ਼ਾਰ ਕਿਊਸਿਕ ਜਾਂਦਾ। ਉਹਦੇ ਚੋਂ ਕਿਰਲੋਸਕਰ ਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ, ਉਹ ਬਿਜਲੀ ਬਚੂਗੀ। ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਾਜ਼ਿਲਕਾ ਵਾਲੇ ਪਾਸੇ ਵਰਤਿਆ ਜਾਊਗਾ, ਇਧਰਲੇ ਪਾਸੇ ਵਾਲਾ ਇਧਰਲੇ ਪਾਸੇ ਵਰਤਿਆ ਜਾਊਗਾ। ਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਤੇ ਬਣ ਹੀ ਜਾਣੀ ਹੈ। ਅਸੀਂ ਕੰਮ ਉਹੀ ਕਰਦੇ ਹਾਂ ਜਿਹੜਾ ਕਰ ਸਕਦੇ ਹਾਂ, ਜਿਹੜਾ ਨਹੀਂ ਕਰ ਸਕਦੇ, ਬੱਜਾ ਬਜਟ ਹੈ ਨਹੀਂ, ਮੈਂ ਕਿਵੇਂ ਕਰ ਸਕਦਾ ਜੀ ਜੇ ਬਜਟ ਹੀ ਹੈ ਨਹੀਂ। ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ, ਹੁਣ ਗਿਣਤੀ ਮਿਣਤੀ ਚੱਲ ਰਹੀ ਹੈ। ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ ਕਿਉਂਕਿ ਉਹਨਾਂ ਨੇ ਐਕਵਾਇਰ ਕੀਤੀ ਹੋਈ ਹੈ ਉਸ ਵੇਲੇ ਜਦੋਂ ਆਪਦੀ ਨਹਿਰ ਬਣਾਉਣੀ ਸੀਗੀ। ਜਿਹੜਾ ਸਾਡਾ ਕਲਚਰ ਹੈ ਜਿਹਦੇ ਵਿੱਚ ਫੁਲਕਾਰੀਆਂ, ਦਰੀਆਂ ਤੇ ਕੱਚੀ ਘਾਣੀ ਦਾ ਤੇਲ ਹੋ ਗਿਆ, ਚੱਪਲਾਂ, ਸਾਬਣ, ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਹੁੰਦੇ ਸੀ, ਹਨਾ, ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲੇ ਸਕਿੱਲ ਹੈਗਾ। ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਤੋਂ, ਅਕਾਲਗੜ੍ਹ ਤੋਂ, ਤੇ ਉਹ ਤੋਂ ਬਾਅਦ ਉਹਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ ਪੱਚੀ ਦੇ ਲਗਭਗ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਦੇ ਆਰਡਰ ਨੇ। ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦਿੱਤੀ, ਠੀਕ ਹੈ ਨਾ। ਇੱਕ ਪਹਿਲਾਂ ਸੰਗਰੂਰ 'ਚ ਕਰਕੇ ਦੇਖਿਆ ਸੀਗਾ ਪਾਇਲਟ, ਕਾਮਯਾਬ ਰਿਹਾ, ਤਾਂ ਹੁਣ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ, ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇੱਧਰੋਂ ਉੱਧਰੋਂ ਕਿਧਰੋਂ ਕਰਾਉਂਦੇ ਸੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਲਵਾ ਰਹੇ ਹਾਂ। ਮੈਂ ਇਹ ਚਾਹੁੰਦਾ, ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜਾਂ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ, ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘੱਟੋ ਘੱਟ ਦੋ ਹਜ਼ਾਰ ਰੁਪਈਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ, ਤਾਂ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲੀਹ ਤੇ ਰਹਿੰਦੀ ਹੈ। ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ, ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈ ਜਿਹੜੀਆਂ ਨੇ ਉਹ ਵਿਹਲੀਆਂ ਨਹੀਂ ਹੈਗੀਆਂ। ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਬਾਰਬੀ ਡੋਲ ਬਣਾ ਰਿਹਾ, ਖਿਡੌਣੇ ਬਣਾ ਰਿਹਾ, ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚਾਈਨਾ ਤੋਂ ਬਣਦਾ। ਸੋ ਇਸੇ ਕਰਕੇ ਇਸ ਮਿਸ਼ਨ ਸਾਡਾ ਇਹ ਸੀਗਾ ਪਹਿਲ ਦਾ, ਕਿ ਪਹਿਲ ਦਾ ਅਸੀਂ ਮਾਰਟ ਵੀ ਲਾਉਂਦੇ ਹਾਂ ਕਿ ਸੜਕ ਤੇ ਨਾ ਉਹ ਮਹੀਨੇ 'ਚ ਦੋ ਵਾਰ ਉਹਨੂੰ ਵਿਕਦਾ ਕਿ ਲੋਕ ਖਰੀਦ ਕੇ ਲੈ ਕੇ ਜਾਏ।
ਅੱਜ ਉਸ ਦੀ ਸ਼ੁਰੂਆਤ ਹੋਈ ਹੈ।
ਹਾਂ, ਮੈਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ ਦੋ ਘੰਟੇ ਉਹ ਚੱਲਦਾ ਹੋਊਗਾ, ਉਹ ਦੋ ਘੰਟੇ 'ਚ ਹੀ ਲੋਕ ਜਿਹੜੇ ਨੇ, ਕਿਉਂਕਿ ਅੱਜ ਕੱਲ੍ਹ ਆਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ। ਸੋ ਇਹਨੂੰ ਅਸੀਂ ਹੋਰ ਨਵੇਂ ਪ੍ਰੋਜੈਕਟ, ਹੋਰ ਵੀ ਸਮਾਨ ਬਣਾ ਕੇ, ਮਤਲਬ ਫੁਲਕਾਰੀਆਂ, ਦਰੀਆਂ, ਹੈ ਨਾ, ਸਾਡੀ ਚਾਦਰਾਂ, ਜੋ ਸਾਡਾ ਕਲਚਰ ਹੈ। ਅੱਜ ਜੇ ਮੈਂ ਤੁਹਾਨੂੰ ਦੱਸਾਂ, ਮੋਹਾਲੀ ਏਅਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿਹ 'ਚ ਫੁਲਕਾਰੀਆਂ, ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਚੀਜ਼ਾਂ ਨੇ, ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ, ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਆ ਪੰਜਾਬ ਦੇ। ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰਾਇੰਗ ਰੂਮ 'ਚ ਜਾਂ ਕਿਤੇ। ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ, ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨਗੀਆਂ, ਦੋ ਦੋ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਤਾਂ ਮਿਨੀਮਮ ਇਨਕਮ ਹੋਊਗੀ ਮਹੀਨੇ ਦੀ, ਲੱਖ ਤੱਕ ਵੀ ਜਾ ਸਕਦੀ ਹੈ, ਲੱਖ ਤੋਂ ਵੱਧ ਵੀ ਜਾ ਸਕਦੀ ਹੈ, ਜਿਉਂ ਜਿਉਂ ਆਰਡਰ ਵਧੀ ਜਾਣਗੇ, ਕੰਮ ਕਰਵਾਵਾਂਗੇ।
ਮਾਨ ਸਾਹਿਬ, ਓਲੰਪਿਕ ਦੀ ਫੰਡ ਨੂੰ ਲੈ ਕੇ ਜਿਹੜਾ ਸੰਸਦ 'ਚ ਮੰਗ ਉੱਠੀ ਹੈ ਵੀ ਪੰਜਾਬ ਨੂੰ ਬਹੁਤ ਘੱਟ ਫੰਡ ਆ ਜਿਹੜਾ ਦਿੱਤਾ ਜਾਂਦਾ ਹੈਗਾ ਹਰ ਸਾਲ।
ਦੇਖੋ, ਉੱਨੀ ਪਲੇਅਰ ਗਏ ਹੋਏ ਨੇ ਪੰਜਾਬ ਦੇ, ਠੀਕ ਹੈ ਨਾ, ਤੇ ਪਰ ਹੋਰ ਸੂਬਿਆਂ ਨੂੰ ਖੇਡਾਂ ਵਾਸਤੇ ਜ਼ਿਆਦਾ ਬਜਟ ਹੈ, ਜਦ ਕਿ ਮੈਡਲ ਅਸੀਂ ਲੈ ਕੇ ਵੀਹ ਮੈਡਲ ਲੈ ਕੇ ਆਏ ਨੇ ਬੱਤੀ ਚੋਂ ਏਸ਼ੀਆ 'ਚ। ਇਸ ਵਾਰ ਵੀ ਮੈਡਲ ਇੱਕ ਆ ਗਿਆ ਆਪਣੇ ਮੁੰਡੇ ਨੂੰ। ਤੇ ਹਾਕੀ ਟੀਮ ਬਹੁਤ ਅੱਛਾ ਖੇਡ, ਹਾਕੀ ਗਿਆਰਾਂ ਚੋਂ ਦਸ ਪੰਜਾਬ ਦੇ ਨੇ ਹਾਕੀ ਟੀਮ 'ਚ। ਹਰਮਨਪ੍ਰੀਤ ਕੈਪਟਨ ਹੈ, ਗੁਰਜੰਟ ਹੈ, ਸ਼ਮਸ਼ੇਰ ਹੈ, ਹਨਾ। ਤੇ ਮਤਲਬ ਖੇਡਾਂ ਦੇ ਵਿੱਚ ਅਸੀਂ ਆਪ ਵੀ ਅਸੀਂ ਪ੍ਰਮੋਟ ਕਰ ਰਹੇ ਹਾਂ।
ਅਸੀਂ ਪਹਿਲਾਂ ਪੈਸੇ ਦਿੱਤੇ ਇਸ ਵਾਰ ਕਿ ਉਹ ਕਮ ਸੇ ਕਮ ਉਹ ਬੂਟ ਤਾਂ ਲੈ ਲਓ ਨਾ ਜਿਨ੍ਹਾਂ ਨੂੰ ਪਾ ਕੇ ਭੱਜਣਾ। ਇੱਥੇ ਨੰਗੇ ਪੈਰੀ ਸੂਇਆਂ ਦੀਆਂ ਪਟੜੀਆਂ ਤੇ ਭੱਜੇ ਫਿਰਦੇ ਬੱਚੇ, ਜਾ ਕੇ ਉੱਥੇ ਕਿਵੇਂ ਕੰਪੀਟ ਕਰਨਗੇ ਉਹਨਾਂ ਨਾਲ ਜਦੋਂ ਸ਼ੂ ਨਹੀਂ ਹੋਣਗੇ ਉਹਨਾਂ ਕੋਲ ਇੱਥੇ ਪ੍ਰੋਪਰ। ਫਿਰ ਉਹ ਗੱਦੇ ਤਾਂ ਲਓ ਨਾ ਜਿਹਤੇ ਪ੍ਰੈਕਟਿਸ ਕਰਨੀ ਹੈ। ਮਿੱਟੀ ਤੇ ਪ੍ਰੈਕਟਿਸ ਕਰਦੇ ਆ ਕੁਸ਼ਤੀ ਦੀ, ਉੱਥੇ ਗੱਦਿਆਂ ਤੇ ਹੈ, ਤੇ ਜਦੋਂ ਉੱਥੇ ਜਾਂਦੇ ਆ ਤਾਂ ਗ੍ਰਿਪ ਹੀ ਨਹੀਂ ਬਣਦੀ ਉਹ। ਸੋ ਅਸੀਂ ਪਹਿਲਾਂ ਦੇ ਰਹੇ ਹਾਂ, ਮੈਡਲ ਜਿੱਤਣ ਤੋਂ ਬਾਅਦ ਤਾਂ ਦੇਣੇ ਹੀ ਦੇਣੇ ਆ, ਪਰ ਮੈਡਲ ਜਿੱਤਣ ਜੋਗੇ ਤਾਂ ਬਣਾ ਲਈਏ ਨਾ, ਜਿੱਤਣ ਜੋਗੇ ਕਰ ਤਾਂ ਲਈਏ ਨਾ। ਸੋ ਇਸ ਇਸ ਮਾਮਲੇ 'ਚ ਸਰਕਾਰ ਤੋਂ ਮੈਂ ਮੰਗ ਕਰਦਾ, ਦੇਸ਼ ਦੀ ਸਰਕਾਰ ਤੋਂ, ਕਿ ਪੂਰੇ ਦੇਸ਼ ਦਾ ਨਾਮ ਉੱਚਾ ਹੁੰਦਾ ਜਦੋਂ ਤਿਰੰਗਾ ਤਾਹਾਂ ਜਾਂਦਾ ਤੇ ਉਹ ਸਾਰਾ ਦੇਸ਼ ਨੂੰ ਮਾਣ ਹੁੰਦਾ। ਤਾਂ ਸਭ ਪੰਜਾਬ ਸਪੋਰਟਸ ਦੀ ਹੱਬ ਹੈ, ਹਾਕੀ ਦੀ, ਬਾਕਸਿੰਗ ਦੀ, ਫੁੱਟਬਾਲ ਦੀ, ਹੈ ਨਾ। ਗੋ ਗੋਲੇ ਦੇ ਵਿੱਚ ਅਸੀਂ ਫਸਟ ਆਉਂਦੇ ਹਾਂ, ਹੈ ਨਾ। ਸਾਡੇ ਬੱਚੇ ਹੁਣ ਨਵੇਂ ਨਵੇਂ, ਈਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ। ਸੋ ਕੋਈ ਇੱਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿ ਜਿ 'ਚ ਅਸੀਂ ਮੱਲਾਂ ਨਾ ਮਾਰੀਆਂ। ਹੁਣ ਤਾਂ ਸਾਡਾ ਬਜਟ ਬਣਦਾ ਬਣਦਾ ਬਜਟ ਸਾਨੂੰ ਮਿਲ ਜੇ, ਅਸੀਂ ਹੋਰ ਵੀ ਦੇਸ਼ ਦਾ ਨਾਮ ਉੱਚਾ ਕਰਾਂਗੇ।
ਮਾਨ ਸਾਹਿਬ, ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ, ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ, ਖੇ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਟਾਈਮ।
ਆਉਣ ਵਾਲੇ ਦਿਨਾਂ 'ਚ ਰੱਖਾਂਗੇ ਜੀ। ਪਤਾ ਘਾਟ ਹੈ ਕੀ, ਖਤਮ ਹੀ ਕਰਤਾ ਜੀ, ਪੀਟੀਆਈ ਦੀ ਪੋਸਟ ਹੀ ਖਤਮ ਕਰਤੀ। ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੇਟ ਹੀ ਹੋਵਾਂਗੇ ਆਪਾਂ, ਜਦੋਂ ਸਭ ਤੋਂ ਪਹਿਲਾਂ ਵਿਸਲ ਵਜਾ ਕੇ ਪੀਟੀ ਮਾਸਟਰ ਇਕੱਠੇ ਕਰ ਦਿੰਦਾ ਸਾਰਿਆਂ ਨੂੰ, ਹੈ ਜੀ, ਔਰ ਪੀਟੀ ਕਰਾਉਂਦੇ ਸੀ ਸਵੇਰੇ, ਸਾਰਾ ਕਲਚਰ ਹੀ ਖਤਮ ਕਰਕੇ ਰੱਖਤਾ। ਅਸੀਂ ਹੁਣ ਸਕੂਲ ਜਿਹੜੇ ਬਣਾ ਰਹੇ ਹਾਂ, ਨਵੇਂ ਬਣਾ ਰਹੇ ਹਾਂ, ਆਬਵੀਅਸਲੀ ਜੋ ਨਵੇਂ ਸਕੂਲ ਬਣਨ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਹੈ, ਸਾਨੂੰ ਕਲਰਕ ਵੀ ਚਾਹੀਦੇ ਹੈ, ਸਾਨੂੰ ਸਟਾਫ ਫੋਰਥ ਉਹ ਵੀ ਚਾਹੀਦੇ, ਚਪੜਾਸੀ ਵਗੈਰਾ ਵੀ ਚਾਹੀਦੇ ਹੈ। ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਹੋਏ ਹਾਂ। ਹੈਡ ਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ, ਹੈਡ ਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਨਹੀਂ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ, ਫਲਾਣਾ ਪੱਖਾ ਖਰਾਬ ਹੋ ਗਿਆ। ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ, ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ 'ਚ ਚੱਲ ਰਿਹਾ, ਉਹ ਅਸੀਂ ਕਰਾਂਗੇ।
ਮਾਨ ਸਾਹਿਬ, ਇੱਕ ਅੰਮ੍ਰਿਤਾ ਭਾਰਤ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ ਤੀਹ ਕਰੋੜ ਦਾ ਬਜਟ ਹੈ, ਪਰ ਉੱਥੇ ਜਿਹੜਾ ਜੇ ਗੱਲ ਕਰੀਏ ਇੱਕ ਸੌ ਚੌਵੀ ਸਾਲ ਹੋ ਗਏ ਸਟੇਸ਼ਨ ਬਣੇ ਨੂੰ, ਪਰ ਹੁਣ ਤੇ ਜੀਆਰਸੀ ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੂਬਹੂ ਨਕਲ ਦਿੱਤੀ ਜਾ ਰਹੀ ਹੈਗੀ। ਤਾਂ ਹੁਣ ਤੀਹ ਕਰੋੜ ਦੇ ਬਜਟ 'ਚ ਕਿਵੇਂ ਦੇਖਦੇ ਹੋ ਕਿ ਇੱਕ ਸੌ ਚੌਵੀ ਸਾਲ ਦੇ ਮੁਕਾਬਲਾ ਤੁਹਾਨੂੰ ਕਿੰਨਾ ਕੁ?
ਦੇਖੋ, ਰੇਲਵੇ ਨਾਲ ਸੰਬੰਧਿਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ। ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ, ਧੂਰੀ ਦਾ ਆਰਓਬੀ ਹੈ ਜੀ, ਧੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣਾ, ਥੱਲੇ ਫਾਟਕ ਵੀ ਚੱਲਦਾ ਰੱਖਣਾ। ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ, ਫਾਟਕ ਬੰਦ ਨਾਲ ਬਾਜ਼ਾਰ ਬੰਦ ਹੁੰਦਾ ਸਾਰਾ। ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਹਨਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਣ ਤੇ ਥੱਲੇ ਜਿਹਨਾਂ ਨੇ ਬਾਜ਼ਾਰ ਜਾਣਾ ਬਾਜ਼ਾਰ 'ਚ ਆ ਜਾਣ। ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖੇ ਨੇ। ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਹੈ ਕਿ ਤੁਸੀਂ ਰੂਲ ਚੇਂਜ ਕਰੋ, ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿੱਥੋਂ ਮਰਜ਼ੀ ਤਾਂ ਚਾ ਚੱਕ ਕੇ ਲੰਘਾ ਲਓ, ਕੋਈ ਗੱਲ ਨਹੀਂ। ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਰਗਾ ਕਸਬਾ, ਜੇ ਇੱਕ ਪੁਲ ਬਣਾਉਂਦੇ ਹੋ ਤਾਂ ਤੁਸੀਂ ਇਹਦਾ ਮਤਲਬ ਥੋੜ੍ਹੀ ਕਿ ਸ਼ਹਿਰ ਹੀ ਬੰਦ ਕਰ ਦੋਗੇ, ਅੱਧਾ ਅੱਧਾ ਸ਼ਹਿਰ ਉੱਧਰਲੇ ਪਾਸੇ ਹੋ ਜੂ, ਅੱਧਾ ਇੱਧਰਲੇ ਪਾਸੇ ਹੋ ਜੂ, ਕਿੱਥੋਂ ਦੀ ਬਾਜ਼ਾਰ ਚੱਲਦਾ, ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ। ਸੋ ਰੇਲਵੇ ਨਾਲ ਸੰਬੰਧਿਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ 'ਚ ਮਿਨਿਸਟਰ ਸਾਹਿਬ ਨੂੰ।